ਦਸ ਰੁਪਏ ਦਸ ਪੰਜ
ਲਓ ਜੀ, ਫਾਰਮ ਤੇ ਪਹੁੰਚਿਆ ਦੂਜੇ ਸ਼ੈੱਡ ਤੇ ਅੱਜ ਆਪਾਂ। ਕਿਉਂ ਵੀ ਮੱਦੀ, ਠੀਕ ਆ?
Okay okay, bye bye.
Okay ਜਾਵਾਂ। ਦੇਖੋ ਬੰਦੇ ਸਾਡੇ ਓਕੇ ਆ ਜੀ ਪੂਰੇ। ਤੇ ਦੂਜਾ ਸ਼ੈੱਡ ਕਰਕੇ ਸਾਫ ਸੂਫ ਪਹੁੰਚਿਆ ਅੱਜ, ਲੈ ਰਹੇ ਨੇ ਯਾਰ ਹਨਾ। ਇਹਦੀ ਪ੍ਰੋਬਲਮ ਆ ਗਈ ਹਨਾ ਮੱਦੀ ਥੋੜੀ।
ਪ੍ਰੋਬਲਮ ਤਾਂ ਫਿਰ ਆਪਦੀ ਗਲਤੀ ਕਰਕੇ ਆਈ ਆ।
ਆਪਦੀ ਗਲਤੀ ਕਰਕੇ ਪ੍ਰੋਬਲਮ ਆ ਗਈ।
ਕਿਉਂ ਰਾਜਨਾ?
ਹੋਰ ਸਾਰੇ ਭਰਾ ਠੀਕ ਹੋ?
ਕਿਉਂ ਸਹੀ ਤੇਰੀ ਮੱਠਾ?
ਹੋਰ ਕੀ।
ਇਹ
ਵਧੀਆ ਹੀ ਚੱਲਦਾ ਇਹਦਾ।
ਲਓ ਜੀ, ਚੂਚਾ ਦਿਖਾ ਰਿਹਾ ਤੁਹਾਨੂੰ ਅੱਜ। ਇੱਕੀ ਦਿਨ ਦਾ ਬਰਡ ਹੋ ਗਿਆ ਅੱਜ ਆਪਣਾ ਚ, ਇੱਕ ਤਰੀਕ ਨੂੰ ਆਇਆ ਸੀ ਤੇ ਚੌਂਹਠ ਸੌ ਦੇ ਕਰੀਬ ਬਰਡ ਪਾਇਆ ਹੋਇਆ ਚ ਆਪਾਂ ਫਾਰਮ 'ਚ। ਜਿਹੜੇ ਦੂਜੇ 'ਚ ਵੱਡੇ ਬੁੱਢੇ ਫੀਡਰ ਜਿਹੜੇ ਇੱਕਦਮ ਪੂਰੇ ਸੈੱਟ ਕਰਕੇ ਲਾ ਰੱਖੇ ਨੇ। ਜਿਹੜਾ ਇਹ ਬੱਚੇ 'ਚ ਥੋੜੀ ਪ੍ਰੋਬਲਮ ਆ ਗਈ ਐਤਕੀ ਸੀਜ਼ਨ ਦਾ ਟਾਈਮ ਕਰਕੇ, ਇੱਕ ਤਾਂ ਸਾਥੋਂ ਹੀ ਥੋੜਾ ਮੋਟਾ ਫਾਰਮ ਤੇ ਗੇੜਾ ਵੱਜਿਆ ਤੇ ਇੱਕ ਸਾਨੂੰ ਥੋੜੀ ਲੇਬਰ ਦੀ, ਲੇਬਰ ਦੇ ਸਿਰ ਤੇ ਫਾਰਮ ਕਦੇ ਨਾ ਛੱਡੋ। ਸਾਰੇ ਭਰਾਵਾਂ ਨੂੰ ਇਹੀ ਕਹਿੰਦੇ ਆਪਾਂ ਨਾ। ਇੱਕ ਥੋੜਾ ਲੇਬਰ ਨੇ ਕੰਮ ਖਰਾਬ ਕਰਤਾ ਤੇ ਬੱਚਾ ਆਇਆ ਤੇ ਸ਼ੈੱਡ ਗਿੱਲਾ ਹੋ ਗਿਆ, ਠੰਡ ਦਾ ਮੌਸਮ ਸੀ, ਪਰਦਾ ਨਹੀਂ ਖੁੱਲਿਆ ਤੇ ਜਿਹੜੀ ਪੰਜੀ ਸੀ ਬੰਦ ਪਰਦੇ 'ਚ ਮਾਰੀ ਗਿਆ। ਸਾਥੋਂ ਫਾਰਮ ਤੇ ਨਹੀਂ ਵੱਜਿਆ ਗਿਆ। ਅਸੀਂ ਦੂਜੇ ਫਾਰਮ ਤੇ ਬਸ ਖੇਤੀ ਪੱਤੀ 'ਚ ਧਿਆਨ ਹੋ ਗਿਆ, ਤਾਂ ਕਰਕੇ ਫਾਰਮ ਤੇ ਨਹੀਂ ਆਇਆ। ਤੇ ਬੱਚਾ ਥੋੜਾ ਜਿਹਾ ਇੱਕ ਤਾਂ ਗਰਮਾਇਸ਼ ਖਾ ਗਿਆ, ਪੱਲੀਆਂ ਬੰਦ ਹੋਣ ਕਰਕੇ ਬੰਦਾ ਅਸੀਂ ਥੋੜਾ ਜਿਹਾ ਅਣਜਾਣ ਸੀਗਾ ਤੇ ਇੱਕ ਸ਼ੈੱਡ ਬਿਲਕੁਲ ਹੀ ਗਿੱਲਾ ਕਰ ਦਿੱਤਾ ਸੀ ਥੱਲੋਂ ਪੰਜ ਛੇ ਦਿਨ ਦੇ ਬੱਚੇ ਨੂੰ, ਤੇ ਬੱਚਾ ਫੀਡ ਛੱਡ ਗਿਆ ਸੀ ਜਮਾਂ। ਫੀਡ ਛੱਡਣ ਕਰਕੇ ਜਿਹੜਾ ਕੰਧਾਂ 'ਚ ਵੜਨ ਲੱਗ ਗਿਆ ਬੱਚਾ, ਸ਼ੈੱਡ ਗਿੱਲਾ ਹੋਣ ਕਾਰਨ ਪੈਰ ਠੰਡੇ ਹੋਣ ਲੱਗੇ, ਪੈਨਲਟੀ ਜ਼ਿਆਦਾ ਹੋਣ ਲੱਗ ਗਈ ਤੇ ਬੱਚਾ ਯਾਨੀ ਕਿ ਬਿਲਕੁਲ ਹੀ ਖਰਾਬ ਹੋ ਗਿਆ ਸੀ ਆਪਣਾ। ਇੱਕੀ ਦਿਨ ਦਾ ਵਜਨ ਇਹ ਆਪਣਾ ਪੰਜ ਸੌ ਗ੍ਰਾਮ ਵਜਨ, ਕਿੱਥੇ ਅੱਜ ਇੱਕੀ ਦਿਨ ਦਾ ਵਜਨ ਹੋਣਾ ਚਾਹੀਦਾ ਸੀ ਕਿਲੋ। ਤਾਂ ਕਰਕੇ ਥੋੜਾ ਜਿਹਾ ਇਹ ਆਪਣਾ ਸ਼ੈੱਡ ਐਤਕੀ ਪਿੱਛੇ ਚੱਲ ਗਿਆ ਥੋੜਾ ਜਿਹਾ। ਇਹ ਆਪਦੀ ਗਲਤੀ ਕਾਰਨ ਚੱਲਿਆ, ਸਾਥੋਂ ਆਪ ਤੋਂ ਨਹੀਂ ਗੌਰ ਹੋਈ ਤੇ ਆਪਾਂ ਸੱਚੀ ਗੱਲ ਦੱਸਦੇ ਹਾਂ। ਤੇ ਇੱਕ ਲੇਬਰ ਵਾਲਾ ਬੰਦਾ ਸਾਨੂੰ ਥੋੜਾ ਜਿਹਾ ਵਧੀਆ ਨਹੀਂ ਟੱਕਰਿਆ ਜੀ। ਇੱਕ ਸ਼ੈੱਡ ਤੇ ਵਧੀਆ ਸੀ, ਦੂਸਰਾ ਫਾਰਮ ਆਪਣਾ ਤੇਤੀ ਦਿਨ ਤੇ ਕਲੋਜ਼ ਹੋਇਆ, ਬਹੁਤ ਵਧੀਆ ਤੇਈ ਸੌ ਐਵਰੇਜ ਦੇ ਕੇ ਗਿਆ ਤੇਤੀ ਦਿਨ ਤੇ, ਸੰਪੂਰਨਾ ਦਾ ਬਰਡ ਆ ਆਪਣਾ। ਤੇ ਥੋੜੀ ਦਿੱਕਤ 'ਚ ਆ ਗਿਆ ਵਾ ਬੱਚਾ, ਤੇ ਤਾਂ ਕਰਕੇ ਸਾਰੇ ਬੱਚੇ ਨੂੰ ਟੀਕਾ ਲਾਇਆ ਗਿਆ ਜਿਹੜਾ ਕਿ ਆਪਣਾ ਇੱਕੀ ਦਿਨ ਤੱਕ ਅਸਰ ਰੱਖਦਾ ਗਾ। ਬੱਚਾ ਫੀਡ ਪਾਣੀ ਬਿਲਕੁਲ ਛੱਡ ਗਿਆ ਸੀਗਾ, ਗੱਟਾ ਫੀਡ ਦਾ ਮਸਾਂ ਖਾਂਦਾ ਸੀ, ਸੱਠ ਕਿਲੋ ਗੱਟਾ ਉਹ ਵੀ ਨਹੀਂ ਖਾਂਦਾ ਸੀ। ਤੇ ਹੁਣ ਥੋੜਾ ਜਿਹਾ ਅੱਜ ਇੱਕੀਵੇਂ ਬਾਈਵੇਂ ਦਿਨ ਫਰਕ ਪਿਆ, ਬੱਚਾ ਛੇ ਸੱਤ ਤੋਂ ਅੱਠ ਗੱਟੇ ਫੀਡ ਦੇ ਲੈ ਰਿਹਾ ਸੱਠ ਕਿਲੋ ਵਾਲੇ ਅੱਜ, ਤੇ ਮਾੜਾ ਜਿਹਾ ਫਰਕ ਪਿਆ।
ਤੇ ਛੇ ਸਾਢੇ ਛੇ ਹਜ਼ਾਰ ਬਰਡ ਚੋਂ ਤੇ ਆਪਣਾ ਇਹ ਘੱਟੋ ਘੱਟ ਹਜ਼ਾਰ ਤੋਂ ਪੰਦਰਾਂ ਸੌ ਪੀਸ ਜਿਹੜਾ ਵੀਕ ਨਿਕਲ ਚੁੱਕਿਆ ਸੀ, ਜਿਹੜੇ ਨੇ ਫੀਡ ਦੇ ਜਮੀ ਨਹੀਂ ਮੂੰਹ ਲਾਇਆ। ਫੀਡ ਛੱਡਣ ਕਾਰਨ ਬ- ਬੱਚਾ ਵੀਕ ਜ਼ਿਆਦੇ ਹੋ ਗਿਆ ਆਪਣਾ, ਤੇ ਵੀਕ ਦੀ ਅਸੀਂ ਅਲੱਗ ਛਾਂਟੀ ਮਾਰਤੀ। ਜਦੋਂ ਸ਼ੈੱਡ ਠੀਕ ਕੀਤਾ ਅਸੀਂ ਆਏ, ਬਾਅਦ ਚੋਂ ਫੂਸ ਸਾਰਾ ਕੱਢਿਆ ਨਵੇਂ, ਦੁਬਾਰੇ ਦੁਬਾਰੇ ਸਾਰੇ ਸ਼ੈੱਡ 'ਚ ਫੂਸ ਪਾਇਆ। ਫੂਸ ਪਾਉਣ ਤੋਂ ਬਾਅਦ ਸ਼ੈੱਡ ਸਾਰਾ ਸੁਕਾ ਕੇ, ਭੱਠੀਆਂ ਭੁੱਠੀਆਂ ਚਲਾ ਕੇ ਇੱਕਦਮ ਪੰਜੀ ਮਾਰੀ। ਬੰਦੇ ਨੂੰ ਦੱਸਿਆ ਵੀ ਪਰਦਾ ਖੋਲ੍ਹ ਕੇ ਪੰਜੀ ਮਾਰਨੀ ਅੱਠੋਂ ਪਹਿਰ, ਤੇ ਤਾਂ ਕਰਕੇ ਜਿਹੜਾ ਸ਼ੈੱਡ ਥੋੜ੍ਹੇ ਦਿਨਾਂ 'ਚ ਆਪਾਂ ਦਿੱਕਤ 'ਚੋਂ ਬਾਹਰ ਕੱਢਿਆ। ਤੇ ਦਿੱਕਤ ਤੋਂ ਬਾਹਰ ਤਾਂ ਕੱਢ ਲਿਆ ਸੀ, ਤੇ ਥੋੜ੍ਹੇ ਟਾਈਮ ਦਾ ਮੋਰਟੈਲਿਟੀ ਵਗੈਰਾ ਜ਼ਿਆਦਾ ਹੋਣ ਲੱਗ ਗਈ। ਸੱਤਰ ਸੱਤਰ ਬਰਡ ਇੱਕ ਦਿਨ ਦੇ ਮਰਨ ਲੱਗ ਗਏ, ਸੱਤਰ ਮਰ ਜਾਇਆ ਕਰਨ, ਅੱਸੀ ਮਰ ਜਾਇਆ ਕਰਨ। ਉਹ ਮੋਰਟੈਲਿਟੀ ਸਾਰੀ ਵੀਕ ਦੀ, ਜਿਹੜੀ ਆਪਾਂ ਛਾਂਟੀ ਮਾਰ ਕੇ ਪੰਦਰਾਂ ਸੌ ਪੀਸ ਅਲੱਗ ਕੱਢਦਾ ਸੀਗਾ, ਤੇ ਸਾਰੀ ਮੋਰਟੈਲਿਟੀ ਉਹਦੀ ਸੀਗੀ। ਤੇ ਕਾਰਨ ਮੋਰਟੈਲਿਟੀ ਦਾ ਇਹ ਸੀਗਾ ਵੀ ਬੱਚੇ ਨੇ ਫੀਡ ਪਾਣੀ ਨਹੀਂ ਲਿਆ ਹੈਗਾ। ਤਾਂ ਕਰਕੇ ਆਪਾਂ ਸਾਰੇ ਭਰਾਵਾਂ ਨੂੰ ਇਹੀ ਕਹਿੰਦੇ ਆਂਗੇ ਵੀ ਫਾਰਮਾਂ ਤੇ ਵੱਧ ਤੋਂ ਵੱਧ ਆਪ ਧਿਆਨ ਦਿਓ ਤੇ ਫਾਰਮਾਂ ਦੇ ਵਿੱਚ ਆਪ ਵਿਜ਼ਿਟ ਕਰੋ, ਅੱਠੋਂ ਪਹਿਰ ਉੱਥੇ ਰਹੋ, ਰਾਤਾਂ ਕੱਟੋ ਚਾਰ ਪੰਜ। ਅਸੀਂ ਰੱਖਦੇ ਹਾਂ ਗੌਰ ਤਾਂ ਕਿ ਫਸਲਵਾੜੀ ਦਾ ਸੀਜ਼ਨ ਹੋਣ ਕਰਕੇ ਸਾਡਾ ਉੱਧਰ ਥੋੜ੍ਹਾ ਜਿਹਾ ਧਿਆਨ ਹੋ ਗਿਆ ਸੀ, ਤਾਂ ਕਰਕੇ ਸਾਤੋਂ ਪਹੁੰਚਿਆ ਨਹੀਂ ਗਿਆ ਇੱਧਰ। ਤੇ ਵੱਧ ਤੋਂ ਵੱਧ ਆਪ ਫਾਰਮ ਤੇ ਪਹੁੰਚੋ, ਆਪ ਵਿੱਚ ਰਹੋ, ਕੰਮ ਸਿੱਖੋ, ਤੇ ਬੰਦਾ ਕੰਮ ਨਹੀਂ ਜਾਣਦਾ ਉਹ ਤੋਂ ਕਹਿ ਕੇ ਕੰਮ ਕਰਾਓ। ਅਸਲ ਹੋ ਸਕੇ ਤਾਂ ਕੰਮ ਫਾਰਮ ਤੇ ਆਪ ਕਰੋ। ਕਰਦੇ ਹਾਂ ਅਸੀਂ, ਕਰਦੇ ਰਹਿੰਦੇ ਹਾਂ, ਤੇ ਤਾਂ ਕਰਕੇ ਇਸ ਵਾਰ ਇੱਧਰ ਨਹੀਂ ਆਇਆ ਗਿਆ। ਤੇ ਬੱਚਾ ਇੱਕੀ ਦਿਨ ਦਾ ਨਹੀਂ ਸਾਰੇ ਫਾਰਮ 'ਚ ਹੋ ਜਾਣਾ ਚਾਹੀਦਾ। ਅੱਜ ਇਹ ਅੱਧ ਤੋਂ ਥੋੜ੍ਹਾ ਜਿਹਾ ਗਾਹਾਂ ਅੱਗੇ ਟੱਪਿਆ ਗਾ। ਤੇ ਸੱਤ ਅੱਠ ਭੱਠੀਆਂ ਜਿਹੜੀਆਂ ਆਪਾਂ ਫਿੱਟ ਕਰ ਰੱਖੀਆਂ ਨੇ, ਨਹੀਂ ਇਹ ਭੱਠੀਆਂ ਦੀ ਕੋਈ ਜ਼ਰੂਰਤ ਨਹੀਂ ਸੀ ਇੱਕੀ ਦਿਨ ਦੇ ਬੱਚੇ ਨੂੰ, ਜਿਸ ਹਿਸਾਬ ਨਾਲ ਹੁਣ ਮੌਸਮ ਆ ਦਿਨ ਦਾ। ਤੇ ਭੱਠੀਆਂ ਹੁਣ ਤੱਕ ਚੱਲ ਰਹੀਆਂ ਨੇ। ਜੇ ਹੁਣ ਤੱਕ ਬੱਚੇ ਨੇ ਕਿਲੋ ਦੀ ਗਰੋਥ ਕਰਦਾ ਤਾਂ ਆਟੋਮੈਟਿਕਲੀ ਇਹਨੇ ਗਰਮਾਇਸ਼ ਦੇਣੀ ਸੀ ਆਪਦੇ ਆਪ। ਤਾਂ ਕਰਕੇ ਭੱਠੀਆਂ ਭੁੱਠੀਆਂ ਦੀ ਕੋਈ ਜ਼ਰੂਰਤ ਨਹੀਂ ਸੀ ਬੱਚੇ ਨੂੰ। ਤੇ ਸਾਡੀ ਗਲਤੀ ਕਾਰਨ ਖਰਚਾ ਵੀ ਜ਼ਿਆਦਾ ਹੋ ਰਿਹਾ, ਨੁਕਸਾਨ ਵੀ ਹੋਇਆ ਸਾਡਾ, ਉਹ ਅਸੀਂ ਮੰਨਦੇ ਹਾਂ ਆਪ। ਤੇ ਵੀਡੀਓ ਪਾਉਣ ਦਾ ਸਾਡਾ ਇਹ ਮਕਸਦ ਹੈ ਵੀ ਹੋਰ ਕੋਈ ਭਰਾ ਜਿਹੜਾ ਇਹ ਗਲਤੀ ਨਾ ਕਰ ਬੈਠੇ, ਵੀ ਫਾਰਮ ਤੇ ਵੱਧ ਤੋਂ ਵੱਧ ਵਿਜ਼ਿਟ ਕਰੋ, ਆਪਦਾ ਆਪ ਧਿਆਨ ਰੱਖੋ, ਲੇਬਰ ਦੇ ਸਿਰ ਤੇ ਕਦੇ ਵੀ ਨਾ ਛੱਡੋ। ਜੇ ਵੀਹ ਬਾਈ ਲੱਖ ਰੁਪਈਆ ਲਾਇਆ, ਜੇ ਪੈਸੇ ਪੂਰੇ ਕਰਨੇ। ਤੇ ਹੁਣ ਮੈਨੇਜਮੈਂਟ ਜਮਾਂ ਫਾਰਮ ਦਾ ਓਕੇ ਆ, ਵੀਡੀਓ 'ਚ ਦੇਖ ਸਕਦੇ ਹੋ ਤੁਸੀਂ, ਬੰਦਾ ਵੀ ਆਪਣਾ ਕੰਮ ਤੇ ਆ, ਪੂਰਾ ਓਕੇ ਲਾਇਆ ਹੋਇਆ ਹੁਣ।
ਤੇ ਸ਼ੈੱਡ ਜਮਾ ਓਕੇ ਰਿਪੋਰਟ ਕਰ ਰੱਖਿਆ। ਤੇ ਪਿਛਲੀ ਵਾਰ ਬਹੁਤ ਸੋਹਣਾ ਸ਼ੈੱਡ ਸੀ ਆਪਣਾ, ਇਹਦਾ ਬਹੁਤ ਵਧੀਆ ਰਿਜ਼ਲਟ ਆਇਆ ਸੀ ਮੀਂਹ ਵਾਲੇ ਦਿਨਾਂ 'ਚ। ਤੇ ਬੱਚਾ ਆਪਣਾ ਇਹ ਅੜਤਾਲੀ ਦਿਨ ਬਾਅਦ ਕੰਪਨੀ ਨੇ ਦਿੱਤਾ। ਤੇ ਸਾਰੇ ਭਰਾ ਆਪਾਂ ਨੂੰ ਕੋਈ ਵਧੀਆ ਕੰਪਨੀ ਸੁਜੈਸਟ ਕਰੋ ਜਿਹਦੇ 'ਚ ਪੈਸਾ ਵੀ ਚੰਗਾ ਬਣੇ ਤੇ ਬੱਚਾ ਵੀ ਟਾਈਮ ਟੂ ਟਾਈਮ ਮਿਲ ਜੇ। ਵੈਸੇ ਸਾਰੀਆਂ ਕੰਪਨੀਆਂ ਦਾ ਹੁਣ ਮੰਦਾ ਹਾਲ ਹੀ ਚੱਲ ਰਿਹਾ ਅੱਜ ਦੇ ਕੱਲ੍ਹ ਦੇ ਟਾਈਮ 'ਚ। ਤੇ ਛੋਟੇ ਫੀਡਰ ਆਪਾਂ ਇੱਕੀ ਬਾਈ ਦਿਨ ਤੇ ਹਜੇ ਲਾ ਰੱਖੇ ਨੇ, ਇੱਕੀਵਾਂ ਦਿਨ ਅੱਜ ਬਾੜ ਦਾ, ਇੱਕ ਤਰੀਕ ਨੂੰ ਆਇਆ ਸੀ, ਤਾਂ ਕਰਕੇ ਲਾਏ ਨੇ ਵੀ ਬੱਚੇ ਦੀ ਗਰੋਥ ਨਹੀਂ ਹੈਗੀ, ਨਹੀਂ ਤਾਂ ਇਹ ਆਪਾਂ ਚੌਦਾਂ ਪੰਦਰਾਂ ਦਿਨ ਤੇ ਹਟਾ ਦਿੰਦੇ ਹਾਂ ਸਾਰੇ, ਪੰਦਰਵੇਂ ਦਿਨ ਹਟਾ ਦਿੰਦੇ। ਲਓ ਜੀ, ਪੂਰਾ ਇੱਕਦਮ ਵਧੀਆ ਮਾਹੌਲ ਆ, ਲਈ ਜਾਂਦਾ ਆਨੰਦ ਬੱਚਾ ਪੂਰਾ। ਹੈਲੋਜਨਾਂ ਲਾ ਰੱਖੇ ਨੇ, ਅੱਧੇ ਫਾਰਮ ਚ ਲਾ ਤੀਆਂ ਜੀ ਆਪਾਂ। ਦੇਖੋ ਮਾਹੌਲ ਇੱਕ ਨੰਬਰ ਆ। ਹੁਣ ਕਰਿਆ ਫਾਰਮ ਸੈੱਟ ਜਿਹੜਾ ਮਾੜਾ ਮੋਟਾ ਕਰਿਆ, ਨਹੀਂ ਜਮਾ ਕੰਮ ਥੋੜ੍ਹਾ ਜਿਹਾ ਬੇਕਾਰ ਹੀ ਹੋ ਗਿਆ ਸੀ ਜੀ। ਚਲੋ ਠੀਕ ਆ ਸਾਰੇ ਭਰਾ, ਬਾਕੀ ਆਪਣਾ ਪੇਜ ਹੈਗਾ ਤੇ ਆਪਾਂ ਹੁਣ ਟ੍ਰੇਨਿੰਗਾਂ ਦਾ ਕੰਮ ਸ਼ੁਰੂ ਕਰਨ ਜਾ ਰਹੇ ਹਾਂਗੇ ਥੋੜ੍ਹੇ ਟਾਈਮ 'ਚ। ਤੇ ਇੱਕ ਸਾਈਡ 'ਚ ਬੱਚਾ ਰੱਖਿਆ ਕਰਾਂਗੇ, ਇੱਕ ਵਿਹਲਾ ਰੱਖਿਆ ਕਰਾਂਗੇ, ਸਾਰੇ ਭਰਾਵਾਂ ਨੂੰ ਇੱਕ ਟ੍ਰੇਨਿੰਗ ਦਾ ਦਿਨ ਰੱਖਿਆ ਕਰਾਂਗੇ ਵੀ ਕਿਸ ਹਿਸਾਬ ਨਾਲ ਬੱਚਾ ਪਾਲਣਾ। ਤੇ ਟ੍ਰੇਨਿੰਗ ਦੀ ਮਾੜੀ ਮੋਟੀ ਫੀਸ ਵੀ ਰੱਖਾਂਗੇ ਤੇ ਦਿਨ ਰੱਖਿਆ ਕਰਾਂਗੇ। ਦਸ ਬਾਰਾਂ ਬੰਦੇ ਜਿੰਨੇ ਵੀ ਆਪਣੇ ਹੋਇਆ ਕਰਨਗੇ ਇੱਕ ਮੰਥ ਦੇ ਇੱਕ ਦਿਨ ਟ੍ਰੇਨਿੰਗ ਲਾਇਆ ਕਰਾਂਗੇ, ਮੰਥ 'ਚ ਜਾਂ ਦੋ ਵਾਰੀ ਲਾਇਆ ਕਰਾਂਗੇ। ਜਿਹੜੇ ਵੀ ਭਰਾ ਟ੍ਰੇਨਿੰਗ ਦੇ ਆਪਣੇ ਚਾਹਵਾਨ ਹੋਇਆ ਕਰਨਗੇ, ਉਹ ਵੀ ਸਾਡੇ ਨਾਲ ਕੰਟੈਕਟ ਕਰਿਆ ਕਰੋ, ਤਾਂ ਕਿ ਅਸੀਂ ਮਾੜਾ ਮੋਟਾ ਜਿੰਨਾ ਵਧੀਆ ਕੰਮ ਸਿੱਖੇ ਹਾਂ ਤੇ ਹੋਰਾਂ ਭਰਾਵਾਂ ਨੂੰ ਵੀ ਸਿਖਾਈਏ ਜਿਹੜੇ ਨਵੇਂ, ਤੇ ਬਹੁਤ ਲਾਹੇਵੰਦ ਕਿੱਤਾ ਨਵੇਂ ਭਰਾਵਾਂ ਲਈ ਇਹ। ਵੱਧ ਤੋਂ ਵੱਧ ਪਹਿਲ ਦਿਓ ਜੀ। ਤੇ ਹੈਲੋਜਨ ਲਾਈਟਾਂ ਕਰਤੀਆਂ ਜੀ ਚਲੋ ਆਪਾਂ ਹੁਣ ਦੇਖੋ ਫਾਰਮ ਦੀ ਜਗਮਗ ਐਂ ਰੱਖਦੇ ਹਾਂ ਜੀ ਸ਼ੀਟ ਬਣਾ ਕੇ ਆਪਾਂ, ਓਕੇ ਰਿਪੋਰਟ ਜਮਾਂ। ਤੇ ਠੀਕ ਹੈ ਭਰਾ, ਅੱਜ ਲਈ ਇੰਨੀ ਵੀਡੀਓ ਕਾਫੀ ਹੈ ਤੇ ਸਾਰੇ ਭਰਾ ਵੀਡੀਓ ਨਾਲ ਜੁੜੇ ਰਿਹਾ ਕਰੋ। ਓਕੇ।